ਮਾੜਾ ਮੋਟਾ ਕੰਮਕਾਰ ਕਰਕੇ ਸਾਨੂੰ ਸਾਰਾ ਕੁਛ ਵਿਚਾਰਾ ਇਹੀ ਕਰ ਦਿੰਦਾ ਕਿ ਹੁਣ ਜਿੱਦਿਆਂ ਡਿੱਗਿਆ ਪਿਆ ਇਹ ਤਾਂ ਕੀ ਕਰੂਗਾ ਵਿਚਾਰਾ ਹੁਣ ਆ ਪਿਆ ਕਰਾ ਉਹਨਾਂ ਸਾਡਾ پورا ਹਾਲ ਆਣ ਸਾਡਾ ਸਾਰਾ ਕੰਮਕਾਰ ਠੱਪਾ ਹੈ ਇਹਦੇ ਮਾੜਾ ਮੋਟਾ ਫਿਰਦਿਆ ਹੁਣ ਜੰਨਾ ਕਿ ਉੱਠਿਆ ਜਾਂਦਾ ਉੱਠੇ ਵੀ ਨਹੀਂ ਜਾਂਦਾ ਸਾਰਾ ਇੰਨਾ ਖਿਆਈ ਹੋਈ ਪਈ ਥੁਰਿਆ ਨਹੀਂ ਜਾਂਦਾ ਬਹੁਤ ਬਹੁਤ ਬੁਰਾ ਹਾਲ ਆ ਸੰਗਤ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਆਂ ਇਹੀ ਤੀਰ ਕਰਦੇ ਆਂ ਮਹਾਰਾਜ ਕਿਰਪਾ ਕਰਦੇ ਸੋਡੇ ਤੇ ਵੀ ਕਰੇ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਸੰਗਤ ਨੂੰ ਦਾਨ ਕਰਨ ਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਤਾਂ ਹੀ ਇਹ ਦਾਨ ਕਰ ਸਕਦਾ ਬੰਦਾ ਨਹੀਂ ਤਾਂ ਦਾਨ ਨਹੀਂ ਕਰ ਸਕਦਾ ਲਾਪੂ ਜਿ ਹੋਇਆ ਕੀ ਸੀ ਉਹ ਗੱਲ ਕਹਾਣੀ ਕੀ ਹੋਈ ਸੀ ਗੱਲ ਕਹਾਣੀ ਦਾ ਤਾਂ ਸਾਨੂੰ ਤਾਂ ਜੀ ਐਕਸੀਡੈਂਟ ਦਾ ਕਹਿ ਕੇ ਸਾਨੂੰ ਬੁnaya ਗਿਆ ਹਸਪਤਾਲ ਚ ਧੂਰੀ ਤੇ ਧੂਰੀ ਤੋਂ ਕਹਦੇ ਵੀ ਇਹ ਉੱਥੇ ਰੇਡੀ ਜੀਤੇ ਪਾ ਰੱਖਿਆ ਤੇ ਮੈਂ ਜਿਵੇਂ ਐਮਬੂਲੈਂਸ ਆਸੀ ਬੁਲਾਈ ਸੰਗਰੂਰ ਲੈ ਕੇ ਸੰਗਰੂਰ ਲੈ ਕੇ ਉਹਨਾਂ ਨੇ ਵੀ ਰੇੜੀ ਤੇ ਪਾ ਕੇ ਅੰਦਰ ਨਹੀਂ ਵੜਿਆ ਕੁਛ ਨਹੀਂ ਕਰਿਆ ਕੋਈ ਟੀਕਾ ਟੱਲਾ ਕੁਛ ਨਹੀਂ ਦਾਇਆ ਤੇ ਬਾਅਦ ਚ ਫਿਰ ਕਹਿੰਦੇ ਵੀ ਪਟਾੜੇ ਲੈ ਜਾ ਮੈਂ ਵੀ ਆ ਮੈਂ ਪਟਾੜੇ ਜਾਂਦਾ ਤਾਂ ਮੈਂ ਮਰ ਜੂ ਮੈਂ ਤਾਂ ਬਿਮਾਰ ਆ ਤਿੰਨ ਮਹੀਨੇ ਹੋ ਗਏ ਤੇ ਫਿਰ ਉੱਥੇ ਉਹਨੂੰ ਦਾਖਲ ਕਰਾਤਾ ਜੀ ਹਮੇਦ ਚ ਉੱਥੇ ਜੀ ਮੈਂ ਨਾ ਮੰਗੋ ਤਾਂ ਸਾਡਾ ਡੱਗ ਗਿਆ ਅੰਦੂ ਬਾਅਦ ਆਪਰੇਸ਼ਨ ਹੋ ਕੇ ਉਹ ਆ ਗਿਆ ਹੁਣ ਜਮੀਂ ਨਿਹਾਲਤ ਹੋਈ ਪਈ ਆ ਜਮੀਂ ਬੁਰਾ ਹਾਲਾ ਹੁਣ ਸਾਡੇ ਦਵਾਈ ਲਿਆਉਣ ਦਾ ਬਾਪੂ ਤੁਸੀਂ ਕੰਮ ਕੀ ਕਰਦੇ ਹੋ ਪਹਿਲਾਂ ਮਾੜਾ ਮੋਟਾ ਮਰੇਗਾ ਜਗ ਬਗ ਬਗ ਜਾਂਦਾ ਸੀ ਜੇ ਹੁਣ ਤਾਂ ਜਮੀਂ ਹਾਰ ਗਈ ਹੁਣ ਤੇ ਜਾਈਏ ਕਿੱਧਰ ਇਹ ਤਾਂ ਹਾਈ ਨੂੰ ਸਾਮੀ ਇੱਕ ਜਾਈਏ ਕੀ ਕਰਾਂਗੇ ਹੁਣ ਤਾਂ ਕੁਝ ਵੀ ਕਰਨ ਹੁਣ ਤਾਂ ਮੇਰੇ ਤੋਂ ਕੁਝ ਨਹੀਂ ਹੋਣਾ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਰੋਟੀ ਕਿਵੇਂ ਖਾਣੇ ਰੋਟੀ ਦਾ ਬੱਸ ਜਿਵੇਂ ਕਈ ਵਾਰ ਬੰਦਵਾਰੇ ਮਾੜਾ ਮੋਟਾ ਜਾ ਆਉਂਦੇ ਤੇ ਜਿਵੇਂ ਦਾਖਾ ਦੇ ਉੱਥੇ ਭਗ ਜਾਂਦੇ ਤੇ ਹੁਣ ਤਾਂ ਬਸ ਹਾਰ ਬਹੁਤ ਜਾਦੇ ਮਾਰਾ ਕੁਛ ਕਹਿ ਵੀ ਨਹੀਂ ਸਕਦੇ ਵੀ ਜੇ ਇੰਨਾ ਬੋਲਾ ਨਾਲੇ ਬੜਾ ਬੜਾ ਹਾਰ ਹੈ ਦਾਨੀ ਸੱਜਣਾ ਨੂੰ ਕੀ ਅਪੀਲ ਕਰਨਾ ਚਾਹੀਦਾ ਸੱਜਣਾ ਤਾਂ ਅਸੀਂ ਇਹੀ ਅਪੀਲ ਕਰਦੇ ਆਂ ਵੀ ਸ੍ਰੀ ਰੋਟੇ ਦੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੂਗਾ ਤੁਸੀਂ ਇਹ ਬੱਚੇ ਨੂੰ ਠਾਲ ਨੂੰ ਸਾਡੇ ਤੋਂ ਸਾਡਾ ਸਹਾਰਾ ਬਣ ਜੂਗਾ ਹਰਾ ਸੱਚੇ ਪਾਤਸ਼ਾਹ ਜੇ ਇਹੀ ਅਰਜ਼ੀ ਕਰਦੇ ਆਂ ਸਤਿਗੁਰੂ ਇਹਨੂੰ ਬੋਲਣ ਲਾ ਦੇ ਇਹਦੇ ਮੂੰਹ ਚੋਂ ਹੋ ਨਾ ਜੇ ਅਸੀ ਸੰਗਤ ਨੂੰ ਹੱਥ ਲੰਨ ਕੇ ਬੇਨਤੀ ਕਰਦੇ ਆ ਤੁਮਾਰ ਵਰ ਮਿਹਰ ਜੀ ਕਰੀ ਨਾ ਤੁਮਾਰੀ ਇਹ ਸਾਡਾ ਬੱਚਾ ਸਾਡੇ ਚੋਣ ਚ ਬੈਠੇ ਮਹਾਰਾਜ ਸਤਿ ਪਾਛਾ ਕਿਰਪਾ ਕਰਕੇ ਸਾਡੇ ਬੱਚੇ ਠੇੜੇ ਵਾਰਾ ਸਤਿ ਪਾਸਾ ਅਸੀਂ ਕਿਸੇ ਤੋਂ ਸੰਗਤ ਦੇ ਚਰਨਾਂ 'ਚ ਹੀ ਬੇਨਤੀ ਕਰਦੇ ਆ ਕਿਸੇ ਨੇ ਕੁਝ ਨਹੀਂ ਕਹਿੰਦੇ ਹੈਗੇ ਬਸ ਸਾਰਾਜ ਤੋਂ ਮੰਗ ਮੰਗਦੇ ਆ ਵੀ ਸੱਚੇ ਪਾਛਾ ਇਹਦਾ ਬੋਲ ਕਦੋਂ ਕੱਢੇਗਾ ਸੀ ਇਹ ਡੀਕ 'ਚ ਬੈਠੇ ਆ ਮਹਾਰਾਜ ਸਤਿ ਪਾਛਾ ਕਿਰਪਾ ਕਰ ਰਾਮਦਾਸ ਜੀ ਕਸੇ ਸੋਡੇ ਚਰਨਾਂ 'ਚ ਬੇਨਤੀਆਂ ਕਰਦੇ ਆਂ ਵਾਰ-ਵਾਰ ਬੇਨਤੀਆਂ ਕਰਦੇ ਆਂ ਵੀ ਸਾਡੇ ਬੱਚੇ ਨੂੰ ਬਾਣੀ ਮੋਟੀ ਹੋ ਸਾ ਜਾਏ ਬੰਦਾ ਹੋਸ ਚ ਆ ਕੇ ਬਣਾ ਮੋਟਾ ਦੱਸ ਵੀ ਦੇਖਦਾ ਵੀ ਮੇਰੇ ਤਾ ਦੁੱਖਦਾ ਮੇਰਾ ਆਉ ਦੁੱਖਦਾ ਹੁਣ ਤਾਂ ਬੋਲਦਾ ਵੀ ਨਹੀਂ ਹਿੱਲਦਾ ਨਹੀਂ ਚੇਲਾ ਨਹੀਂ ਕੁਛ ਨਹੀਂ ਕਰਦਾ ਵਾਟ ਵਾਰ-ਵਾਰ ਇਹੇ ਬੇਨਤੀਆਂ ਕਰਿਆ ਸੰਗਤ ਦੇ ਚਰਨਾਂ 'ਚ ਇਹ ਸੰਗਤ ਸਾਡੀ ਮਦਦ ਕਰ ਦੇ ਤਾਂ ਇਹ ਬੱਚਾ ਠੀਕ ਹੋ ਸਕਦਾ ਹੈ ਬੱਸ ਮਹਾਰਾਜ ਸੱਚੇ ਪਾਛਾ ਸਾਰੇ ਇਸੇ ਹੀ ਮੰਗ ਮੰਗਦਾ ਹੈ ਸੰਗਤੋ ਇਹੀ ਮੰਗ ਮੰਗਦਾ ਹੈ ਵੀ ਸਾਡੀ ਮਦਦ ਵੱਧ ਤੋਂ ਵੱਧ ਕਰੋ ਤਾਂ ਕਿ ਇਹਦਾ ਪੜਾ ਹੋ ਸਕੇ ਬੱਚੇ ਦਾ ਪੜਾ ਹੋਵੇ ਪੜਾ ਲੜਦਾ ਵੀ ਇੰਨੇ ਆ ਵੀ ਇੰਨਾ ਟਾਈਮ ਉਹ ਕਹਾਂ ਮੰਨਦੇ ਤੇ ਕੋਈ ਨਹੀਂ ਜਿਵੇਂ ਸਾਰੇ ਦੇ ਬਲ ਤੋਂ ਉਹ ਕਹਣਾ ਅਸੀਂ ਕੋਈ ਗੁਰੂ ਮਹਾਰਾਜ ਕਿਰਪਾ ਕਰ ਦੇ ਸੱਚੇ ਪਾਛਾ ਸਾਨੂੰ ਪਹੇਂ ਚ ਹੱਥ ਰੱਖੇ ਵਾਹ ਕਰੋ ਉਹਨਾਂ ਦੇ ਸੰਯੋਗ ਨਾਲ ਮੇਰਾ ਵੀਰ ਖੜਾ ਹੋ ਜਾਉਂ ਜੰਦੇ ਚ ਬੋਲਦਾ ਵੀ ਹੈ ਨਹੀਂ ਇਹ ਬੋਲੇ ਸਾਨੂੰ ਇੱਕ ਆਵਾਜ਼ ਵੀ ਦੇ ਦੇ ਸਾਨੂੰ ਹੌਸਲਾ ਹੋ ਜਾਏ ਜੀ ਚਲ ਹਾਂ ਸੈਟਾ ਕੁਝ ਦੱਸੂਗਾ ਵੇ ਤੱਕ ਤਕਲੀਫ ਮੈਨੂੰ ਕਿੰਨੇ ਕਰੇ ਕੁਝ ਨਹੀਂ ਬੋਲਦਾ ਬੱਸ ਤਾਂ ਪਿਆ ਹੱਥੋਂ ਵਰਨੇ ਕੀ ਬੇਨਤੀ ਆ ਸੰਗਤਾਂ ਦੇ ਚਰਨਾਂ 'ਚ ਕਿ ਵਦਦ ਤੇ ਵਦਦ ਸਹਾਇਤਾ ਕਰੀ ਥੋੜੇ ਚਰਨਾ ਚ ਹੀ ਬੇਨਤੀ ਆ ਸੰਗਤਾਂ ਦੇ